ਉਹ ਵੀ ਤਾਂ ਉਹ ਕਰੀ ਜਾਂਦੇ ਆ।
ਇਹਦੇ ਵਿੱਚ ਜ਼ਰੂਰੀ ਬੇਨਤੀ ਆ ਸਾਰਿਆਂ ਲਈ, ਜੇ ਇੱਕ ਜਣਾ ਬੋਲਦਾ ਹੋਊਗਾ, ਵਿੱਚ ਦੀ ਕਿਸੇ ਨੇ ਉਹਨੂੰ ਟੋਕਾ ਟਾਕੀ ਨਹੀਂ ਕਰਨੀ, ਉੱਚੀ ਨੀਵਾਂ ਨਹੀਂ ਕਿਸੇ ਨੂੰ ਬੋਲਣਾ, ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਬੋਲਣਾ।
ਤੁਹਾਡੇ ਵਿੱਚੋਂ ਹੀ ਆ, ਤੁਹਾਡੇ ਆ।
ਜਥੇਦਾਰ ਜੀ, ਇੱਕ ਮਿੰਟ, ਮੈਂ ਮਾੜੀ ਬੇਨਤੀ।
ਹਾਂਜੀ, ਦੱਸੋ, ਦੱਸੋ।
ਅਸੀਂ ਇਹਦਾ ਫੈਸਲਾ ਕੋਈ ਨਹੀਂ ਮੰਨਣਾ।
ਕਿਹਦਾ ਜੀ?
ਅਸੀਂ ਸੰਗਤ ਦਾ ਮੰਨਣਾ।
ਕਿਹਦਾ ਜੀ?
ਜੋ ਕਹਿਤਾ ਉਹੀ ਅਟਲ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪ੍ਰਧਾਨ ਗ੍ਰੰਥੀ ਸੰਭਾਲ ਸਭਾ ਰਜਿਸਟ੍ਰੇਸ਼ਨ ਪੰਜਾਬ। ਪਹਿਲੇ ਤੇ ਸਪਸ਼ਟ ਕਰ ਦਈਏ, ਜਿਹੜੀ ਰਾਤ ਅਨਾਉਂਸਮੈਂਟ ਕੀਤੀ ਸੀ ਮੈਂ, ਉਹ ਆਪਣੇ ਅਹੁਦੇ ਦੇ ਹਿਸਾਬ ਨਾਲ ਕੀਤੀ ਸੀ, ਨਾ ਕਿ ਪਿੰਡ ਦਾ ਵਸਿੰਦਾ ਹੋਣ ਦੇ ਕਰਕੇ। ਜੋ ਵੀ ਮਸਲਾ ਹੋਇਆ ਹੈ, ਰਾਜਵੰਤ ਸਿੰਘ ਗਰੇਵਾਲ ਪਹਿਲਾਂ ਵੀ ਗੁਰੂ ਸਾਹਿਬ ਦੇ ਸਰੂਪ ਉਹਨਾਂ ਦੇ ਘਰ ਜਾਂਦੇ ਰਹੇ ਨੇ ਸਮੇਂ-ਸਮੇਂ ਸਿਰ। ਕਦੇ ਕਿਸੇ ਤਰੀਕੇ ਦੀ ਕੋਈ ਸਤਿਕਾਰ ਦੇ ਵਿੱਚ ਕੁਤਾਹੀ ਜਾਂ ਇਸ ਤਰੀਕੇ ਦੀ ਕੋਈ ਖਬਰ ਨਹੀਂ ਮਿਲੀ। ਕੱਲ੍ਹ ਵੀ 2 ਜਨਵਰੀ ਵਾਲੇ ਦਿਨ ਸੇਵਕ ਪਰਿਵਾਰ ਦੇ ਗ੍ਰਹਿ ਵਿਖੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਵਿਰਾਜਮਾਨ ਕਰਾ ਕੇ ਸਹਿਜ ਪਾਠ ਪ੍ਰਾਰੰਭ ਕੀਤਾ ਜਾਣਾ ਸੀ। ਕੁਝ ਸ਼ਖਸ ਜਿਨ੍ਹਾਂ ਵੱਲੋਂ ਉੱਚੇ ਬੋਲ ਵੀ ਬੋਲੇ ਗਏ, ਸਰੂਪ ਦੇਣ ਤੋਂ ਇਨਕਾਰ ਕੀਤਾ ਗਿਆ। ਕੱਲ੍ਹ ਸ਼ਾਮ ਤੱਕ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਜਾਂ ਹੋਰ ਨਗਰ ਦੀ ਸੰਗਤ, ਉਹਨਾਂ ਨੇ ਕਿਸੇ ਤਰੀਕੇ ਦਾ ਕੋਈ ਫੈਸਲਾ ਨਹੀਂ ਲਿਆ। ਅਸੀਂ ਵੀ ਨਹੀਂ ਚਾਹੁੰਦੇ ਵੀ ਪਿੰਡ ਦੀ ਇੱਦਾਂ ਨਿਖੇਧੀ ਹੋਵੇ, ਦੂਰ ਤੱਕ ਵੀਡੀਓ ਬਣਦੀਆਂ ਨੇ, ਦੇਸ਼ ਵਿਦੇਸ਼ਾਂ ਵਿੱਚ ਜਾਂਦੀਆਂ ਨੇ। ਸੋ ਸਾਡੇ ਨਾਲੋਂ ਤਕਰੀਬਨ ਸਾਰੇ ਹੀ ਸਿਆਣੀ ਉਮਰ ਦੇ ਬੰਦੇ ਨੇ। ਇਹਨਾਂ ਨੂੰ ਚਾਹੀਦਾ ਸੀ ਜਿਹੜਾ ਮਸਲਾ ਹੋਇਆ ਹੈ, ਜਿਵੇਂ ਗੁਰਚਰਨ ਸਿੰਘ ਨੇ ਦੱਸਿਆ ਹੈ ਕਿ ਚਾਰ ਬੰਦੇ ਇੱਕ ਪਾਸੇ ਹੋ ਕੇ ਮਸਲੇ ਦਾ ਹੱਲ ਕਰ ਲੈਣ। ਹਾਂਜੀ, ਇੱਕ ਮਿੰਟ। ਹਾਂਜੀ। ਹਾਂਜੀ।
ਜਿਹੜੀ ਗੱਲ ਹੋ ਗਈ।
ਨਹੀਂ ਨਹੀਂ, ਬੋਲੋ।
ਜੇ ਆਪਾਂ ਪੰਜ ਬੰਦੇ ਕਹਿੰਦੇ ਆ ਵੀ ਚਾਰ ਪੰਜ ਬੰਦੇ ਕੱਢੀਏ, ਇਹ ਤਾਂ ਆਪਾਂ ਦੂਸ਼ਣਬਾਜ਼ੀਆਂ ਲਾਉਣੀਆਂ।
ਨਹੀਂ, ਇੱਕ ਮਿੰਟ ਬਾਬਾ ਜੀ, ਜਿਹੜੀਆਂ ਜਥੇਬੰਦੀਆਂ ਬੁਲਾਈਆਂ ਨੇ, ਇੱਕ ਮਿੰਟ ਬੇਨਤੀ ਸੁਣੋ।
ਤਾਂ ਰਾਜੀਨਾਮਾ ਨਹੀਂ ਹੋਣਾ। ਕੋਈ ਗੱਲ ਨਹੀਂ।
ਹਾਂ।
ਜਥੇਬੰਦੀਆਂ ਵੀ ਆਪਣੇ ਚ ਹੀ ਨੇ ਨਾ, ਆਪਣੇ ਵਰਗੇ ਇਨਸਾਨ ਹੀ ਆਪਾਂ।
ਠੀਕ ਹੈ, ਠੀਕ ਹੈ।
ਜੇ ਤਾਂ ਜੀ ਪਿੰਡ ਦਾ ਮਸਲਾ ਪਿੰਡ 'ਚ ਹੱਲ ਕਰ ਸਕਦੇ ਆ ਜਾਂ ਹੋ ਸਕਦਾ, ਫਿਰ ਤਾਂ ਤੁਸੀਂ ਪੰਜ ਬੰਦੇ ਕੱਢੋ। ਹਜੇ ਵੀ ਕੀ ਹੋਇਆ?
ਭਾਈ, ਸਾਰੀ ਸੰਗਤ ਸਹਿਮਤ ਹੈ ਇਸ ਗੱਲ ਨਾਲ?
ਜਗਦੇਵ ਸਿੰਘ, ਮੈਂ ਕੱਲ੍ਹ ਭੇਜੇ ਸੀ, ਚਾਰ ਬੰਦੇ ਗਏ ਸੀਗੇ।
ਜਗਦੇਵ ਸਿੰਘ।
ਬੈਠੇ ਆ।
ਇੱਕ ਮਿੰਟ, ਇੱਕ ਮਿੰਟ।
ਇੱਕ ਹੋਰ ਜਿਹੜੀ ਭੇਜੇ ਸੀਗੇ ਚਾਰ ਬੰਦੇ, ਕੱਲ੍ਹ ਸ਼ਾਮ ਉਹ ਸ਼ਬਦ ਜਿਹੜੇ ਬੋਲੇ ਆ, ਉਹ ਜਿਹੜੇ ਸ਼ਬਦ ਬੋਲੇ ਆ, ਉਹ ਇਹਨਾਂ ਨੂੰ ਪਤਾ ਹੈਗਾ, ਇਹਨਾਂ ਦਾ ਸ਼ਬਦ ਪਤਾ ਹੋਣਾ ਚਾਹੀਦਾ।
ਭਾਈ ਜਗਦੇਵ ਸਿੰਘ ਨੇ ਜਿਹੜੀ ਗੱਲ ਕਹੀ ਹੈ, ਹੁਣ ਬੰਦੇ ਉਸ ਗੱਲ ਨੂੰ ਨਹੀਂ ਮੰਨ ਰਹੇ।
ਦੱਸੋਗੇ ਤਾਂ ਪਤਾ ਲੱਗੂ।
ਮੈਨੂੰ ਕੋਈ ਇਤਰਾਜ਼ ਨਹੀਂ।
ਮੈਂ ਮਤਲਬ ਸਿਰਫ ਇਹ ਚਾਹੁੰਦੀ ਹਾਂ ਕਿ ਸਾਨੂੰ ਇਨਕਾਰ ਹੋਇਆ।
ਭਾਈ ਜਿਨ੍ਹਾਂ ਨਾਲ ਧੱਕਾ ਹੋਇਆ।
ਇਨਕਾਰ ਹੋਇਆ, ਪਰ ਇਨਕਾਰ ਕਿਹੜੇ ਸ਼ਬਦਾਂ 'ਚ ਹੋਇਆ, ਉਹ ਵੀ ਤਾਂ ਸਾਰਿਆਂ ਨੂੰ ਪਤਾ ਲੱਗ
ਸ਼ਬਦ ਬਿਆਨ ਹੋਣੇ ਚਾਹੀਦੇ।
ਸਮਝਦੇ, ਜੋ ਅਗਲੇ ਤੇ ਬੀਤੀ ਉਹ ਤਾਂ ਸੁਣੋ।
ਉਹ ਬਾਈ ਜੀ, ਮੇਰੀ ਗੱਲ ਸੁਣੋ। ਚਲੋ ਜੋ ਹੋ ਗਿਆ ਉਹ ਮਾੜਾ ਹੋਇਆ।
ਫਿਰ ਉਹ ਕੱਲ ਸ਼ਾਮ ਤੇ ਹੀ ਨਿਬੇੜ ਲੈਂਦੇ ਆਪਾਂ।
ਮੇਰੀ ਗੱਲ ਤਾਂ
ਇੱਕ ਮਿੰਟ।
ਆਪਾਂ ਤਾਂ ਛੱਡਤੀ, ਆਪਾਂ ਤਾਂ
ਇਹਨਾਂ ਨੂੰ ਬੋਲ ਲੈਣ ਦਿਓ।
ਯਾਰ, ਪੁੱਠੇ ਸਿੱਧੇ ਲਫ਼ਜ਼ ਥੋੜਾ ਬੋਲੀਦੇ ਹੁੰਦੇ ਆ।
ਇਹਨਾਂ ਨੇ ਮੂਹਰੇ ਜਵਾਬ ਕੀ ਦਿੱਤਾ? ਇਹ ਕਹਿੰਦੇ ਪ੍ਰੈਸ ਵਾਲੇ ਨੇ ਜੋ ਮਰਜ਼ੀ ਆ ਜਾਵੇ, ਵੀ ਅਸੀਂ ਮਹਾਰਾਜ ਦੀ ਬੀੜ ਨਹੀਂ ਦੇਣੀ।
ਤੁਸੀਂ ਨਿਬੇੜ ਦੋ।
ਉਹੀ ਮਹਾਰਾਜ ਦਾ ਸਰੂਪ ਨਹੀਂ ਦੇਣਾ।
ਉਹੀ ਤੁਹਾਡੀ ਗੱਲ ਦਾ ਹੀ ਜਵਾਬ। ਨਹੀਂ ਨਹੀਂ, ਇੱਕ ਮਿੰਟ, ਤੁਹਾਡੀ ਗੱਲ ਦਾ ਹੀ ਜਵਾਬ ਦੇਣ ਲੱਗਿਆ ਮੈਂ।
ਇੱਕ ਮਿੰਟ, ਜਗਦੇਵ ਸਿੰਘ ਜੀ, ਬਹਿ ਜਾਓ।
ਉਹ ਗੁਰਦੁਆਰਾ ਸਾਹਿਬ ਪ੍ਰਾਪਰਟੀ ਹੋ ਗਈ ਇਹਨਾਂ ਦੀ ਆਪਦੀ।
ਮੇਰੀ ਇੱਕ ਗੱਲ ਸੁਣੋ। ਜੋ ਹੋਇਆ ਮਾੜਾ ਹੋਇਆ। ਜੇ ਆਪਾਂ ਹੁਣ ਜਥੇਦਾਰ ਨੇ ਕਿਹਾ ਵੀ ਪੰਜ ਬੰਦੇ ਆਪਾਂ ਇਹਦਾ ਮਸਲਾ ਹੱਲ ਕਰ ਲਈਏ, ਆਪਾਂ ਉਹਦਾ ਪਹਿਲਾਂ ਹੱਲ ਕਰਕੇ ਦੇਖੀਏ, ਫਿਰ ਤਾਂ ਦੂਸਰੀ ਵਾਰੀ ਦੂਜੇ ਨੇ ਲਾਉਣੀ ਆ।
ਤੁਹਾਡੀ ਗੱਲ ਪੂਰੀ ਹੋ ਗਈ। ਇੱਕ ਮਿੰਟ ਹੁਣ।
ਜੇ ਉਹਦਾ ਹੱਲ ਹੋ
ਯਾਰ, ਹੱਲ ਤਾਂ ਇਹ ਆ ਵੀ ਕਿਸੇ ਦੀ ਪ੍ਰਾਪਰਟੀ ਆ ਪ੍ਰਾਈਵੇਟ, ਮੈਂ ਉਹ ਤੋਂ ਕੋਈ ਚੀਜ਼ ਮੰਗਦਾ, ਉਹ ਮੈਨੂੰ ਜਵਾਬ ਦੇ ਰਿਹਾ, ਠੀਕ ਹੈ ਨਾ? ਗੁਰੂ ਗ੍ਰੰਥ ਸਾਹਿਬ ਸਾਰੇ ਪਿੰਡ ਦਾ ਸਾਂਝਾ ਹੈ।
ਤੁਸੀਂ ਆਪਣਾ
ਸਾਰੀ ਦੁਨੀਆ ਦਾ ਸਾਂਝਾ।
ਸਾਰੇ ਪਿੰਡ ਦਾ ਸਾਂਝਾ ਹੈ। ਉਹਦੇ ਚੋਂ ਕਿਸੇ ਨੂੰ ਜਵਾਬ ਦੇਣਾ
ਇੱਕ ਬੰਦੇ ਦਾ ਥੋੜਾ।
ਅਸੀਂ ਤਾਂ ਹੀ ਦਰਬਾਰ ਸਾਹਿਬ 'ਚ ਬੈਠੇ ਸੀ।
ਸਿਆਣੀ ਗੱਲ ਆ, ਦਰਬਾਰ ਸਾਹਿਬ ਜਵਾਬ ਦੇਣਾ।
ਗਰੇਵਾਲ ਜੀ, ਇੱਕ ਮਿੰਟ।
ਸਿਆਣੀ ਗੱਲ ਹੈ ਯਾਰ।
ਗਰੇਵਾਲ ਜੀ, ਇੱਕ ਮਿੰਟ। ਅਸੀਂ ਤਾਂ ਹੀ ਦਰਬਾਰ ਸਾਹਿਬ 'ਚ ਬੈਠੇ ਸੀ ਕਿ ਜਦੋਂ ਜਥੇਬੰਦੀ ਆਏਗੀ, ਉਹ ਆ ਕੇ ਵਿਚਾਰ ਸ਼ੁਰੂ ਕਰੇਗੀ। ਚਲੋ ਹੁਣ ਜੇ ਆਪਾਂ ਬੈਠ ਗਏ ਹਾਂ, ਆਪਾਂ ਪਿੰਡ ਦੇ ਬੰਦੇ ਆ, ਆਪਾਂ ਵਿਚਾਰ ਕਰ ਸਕਦੇ ਆ, ਪਰ ਫੈਸਲਾ ਨਾ ਥੋਪੋ ਕਿਸੇ ਤੇ। ਇਹ ਨਹੀਂ ਕਿ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਸੇ ਕਰਾਈ ਕਰਾਈ।
11,000
ਸਿੱਧੇ।
ਆਪਣਾ ਨਾਮ ਦੱਸ ਕੇ ਸ਼੍ਰੀ ਅਕਾਲ ਤਖਤ ਸਾਹਿਬ ਪੁੱਜੇ ਹੋ, ਕੀ ਕਾਰਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਲ ਪੰਥ ਅਰਬਾਂ ਖਰਬਾਂ ਜਥੇਦਾਰ ਬਾਬਾ ਰਾਜਾ ਰਾਜ ਸਿੰਘ, ਆਲ ਇੰਡੀਆ ਸਿੱਖ ਸਤਿਕਾਰ ਕਮੇਟੀ। ਅੱਜ ਮੇਰੇ ਨਾਲ ਸਾਡੇ ਵੱਡੇ ਜਥੇਦਾਰ ਸਾਹਿਬ ਪੰਜਾਬ ਸਿੰਘ ਵੀ ਆਏ ਨੇ ਜੀ। ਅਕਾਲ ਤਖਤ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਜੀ। ਲੁਧਿਆਣੇ ਲਾਗੇ ਇੱਕ ਪਿੰਡ ਆ, ਪਿੰਡ ਹਵਾਸ। ਉਸ ਪਿੰਡ ਦੇ ਵਿੱਚ ਗੁਰੂ ਘਰ ਦੇ ਜਿਹੜੇ ਪ੍ਰਬੰਧਕ ਆ, ਉਹਨਾਂ ਨੇ ਵਾਕਿਆ ਹੀ ਉਹ ਕੰਮ ਫੜੇ ਹੋਏ ਆ ਜਿਨ੍ਹਾਂ ਨੂੰ ਆਪਾਂ ਮਸੰਦ ਕਹਿ ਸਕਦੇ ਆ। ਮਸੰਦ ਵਾਲਾ ਸੱਚਾਈ ਮਸੰਦ ਅਸੀਂ ਉੱਥੇ ਦੇਖੇ ਜੀ ਹਵਾਸ ਪਿੰਡ ਦੇ ਗੁਰੂ ਘਰ ਦੇ ਵਿੱਚ। ਸਾਡੇ ਨਾਲ ਮੌਜੂਦਾ ਸਰਪੰਚ ਆ, ਠੀਕ ਹੈ ਜੀ। ਇਹਨਾਂ ਨੇ 2 ਦਿਨ ਪਹਿਲੇ ਗੁਰੂ ਘਰ ਦੇ ਵਿੱਚੋਂ ਮੇਨ ਗ੍ਰੰਥੀ ਸਿੰਘ ਕੋ ਗੁਰੂ ਘਰ ਦੇ ਵਿੱਚ ਮਤਾ ਪਾ ਕੇ ਉੱਥੋਂ ਦੇ ਗ੍ਰੰਥੀ ਨੇ ਇਹਨਾਂ ਨੂੰ ਚੰਦੋਆ ਸਾਹਿਬ ਦਿੱਤਾ, ਵਿਛਾਈ ਦਾ ਸਮਾਨ ਦਿੱਤਾ ਔਰ ਨਾਲ ਜਾ ਕੇ ਇਹਨਾਂ ਦੇ ਘਰ ਦੇ ਵਿੱਚ ਜਿੱਥੇ ਅਖੰਡ ਪਾਠ ਸਾਹਿਬ ਆਰੰਭ ਹੋਣਾ ਸੀ, ਉਹ ਸਾਰਾ ਦੇਖਿਆ। ਜਿੱਦਣ ਦੂਜੇ ਦਿਨ ਜਾ ਕੇ ਇਹ ਗੁਰੂ ਘਰ ਦੇ ਵਿੱਚ ਆਪਣੇ ਹੋਰ ਸੱਜਣਾਂ ਨੂੰ ਨਾਲ ਲੈ ਕੇ ਗੁਰੂ ਸਾਹਿਬ ਨੂੰ ਲੈਣ ਗਏ ਆਪਣੇ ਘਰ ਦੇ ਵਿੱਚ ਚਰਨ ਪਾਉਣ ਵਾਸਤੇ, ਉਥੋਂ ਦੀ ਕਮੇਟੀ ਨੇ ਇਹਨਾਂ ਨੂੰ ਮਨਾ ਕਰਕੇ ਡੱਕ ਦਿੱਤਾ ਜੀ, ਅਸੀਂ ਤੁਹਾਨੂੰ ਗੁਰੂ ਸਾਹਿਬ ਨਹੀਂ ਦੇਣਾ, ਤੁਸੀਂ ਗੁਰੂ ਘਰ ਨੂੰ ਗੁਰਾਹੀ ਨਹੀਂ ਦਿੰਦੇ। ਤੁਹਾਡੀ ਉਗਰਾਹੀ ਬਣਦੀ 4-5 ਲੱਖ ਰੁਪਈਆ, ਪਰ ਜੇ ਤੁਸੀਂ ਹੁਣ ਗੁਰੂ ਸਾਹਿਬ ਨੂੰ ਲੈ ਕੇ ਜਾਣਾ ਤੇ 1,11,000 ਰੁਪਈਆ ਤੁਹਾਨੂੰ ਭੇਟਾ ਦੇਣੀ ਪਏਗੀ, ਤਾਂ ਤੁਹਾਨੂੰ ਗੁਰੂ ਸਾਹਿਬ ਦੇਵਾਂਗੇ। ਉਸ ਸੰਬੰਧ ਵਿੱਚ ਇਹਨਾਂ ਨੇ ਸਾਨੂੰ ਸੱਦਿਆ, ਅਸੀਂ ਮੌਕੇ ਤੇ ਪਹੁੰਚੇ, ਕਮੇਟੀ ਨਾਲ ਗੱਲ ਕੀਤੀ। ਕਮੇਟੀ ਦਾ ਰਵੱਈਆ ਇੱਕੋ ਰਿਹਾ ਜੀ, ਇਸ ਗੁਰੂ ਘਰ ਦੇ ਵਿੱਚ ਜੇ ਕੋਈ ਦਸਵੰਧ ਦਿਆ ਕਰੇਗਾ ਜਾਂ ਉਗਰਾਹੀ ਦਿਆ ਕਰੇਗਾ, ਅਸੀਂ ਉਹਨੂੰ ਗੁਰੂ ਸਾਹਿਬ ਦੇਵਾਂਗੇ।
ਪਰ ਲੱਗਦਾ ਨਹੀਂ ਖਾਲਸਾ ਜੀ, ਬਹੁਤ ਨਿੰਦਣ ਵਾਲੀ ਗੱਲ ਹੈ, ਗੁਰੂ ਸਾਹਿਬ ਨੂੰ ਪੈਸਿਆਂ ਦੇ ਤੌਰ ਤੇ ਰੱਖਣੇ ਤੇ।
ਦੇਖੋ ਜੀ, ਉਹੀ ਗੱਲ ਹੈ ਜੀ, ਹੁਣ ਸਰਪੰਚ ਸਾਹਿਬ ਦਾ ਕਹਿਣਾ ਕਿ ਮੇਰਾ ਪਰਿਵਾਰ ਸਾਰਾ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਗੁਰੂ ਸਾਹਿਬ ਤੋਂ ਇਲਾਵਾ ਛੁੱਟ ਕਿਤੇ ਨਹੀਂ ਜਾਂਦੇ ਅਸੀਂ। ਅਸੀਂ ਗੁਰੂ ਘਰ ਜਾਂਦੇ ਹਾਂ, ਦੇਗ ਵੀ ਕਰਾਉਂਦੇ ਹਾਂ, ਗੁਰੂ ਅੱਗੇ ਸਿਰ ਵੀ ਝੁਕਾਉਂਦੇ ਹਾਂ, ਜਿਹੜੀ ਮਾਇਆ ਗੋਲਕ 'ਚ ਪਾਉਂਦੇ ਹਾਂ, ਕਿਸੇ ਚੋਰਾਂ ਦੇ ਹੱਥ 'ਚ ਨਹੀਂ ਫੜਾਉਂਦੇ। ਔਰ ਉਹਨਾਂ ਦਾ ਜਦੋਂ ਉਹਨਾਂ ਨੂੰ ਮਾਇਆ ਇਕੱਠੀ ਕਰਕੇ, ਉਗਰਾਹੀ ਇਕੱਠੀ ਕਰਕੇ ਦੂਜੇ ਦਿਨ ਹੀ ਸ਼ਾਮ ਨੂੰ ਹਾਤਿਆਂ ਤੇ ਬਹਿ ਜਾਂਦੇ। ਸਾਡੇ ਕੋਲ ਔਨ ਵੀਡੀਓ ਜੀ, ਤੁਹਾਨੂੰ ਵੀਡੀਓ ਦਿਖਾ ਸਕਦੇ ਹਾਂ, ਹਾਤਿਆਂ ਤੇ ਬੈਠੇ ਉਹੀ ਗੁਰੂ ਘਰ ਦੇ ਪ੍ਰਬੰਧਕ ਜਿਹੜੇ ਅੱਜ ਗੁਰੂ ਘਰ ਦੇ ਪ੍ਰਧਾਨ ਬਣੀ ਬੈਠੇ ਆ ਜੀ।
ਇਹ ਕਿਹੜਾ ਕਿ ਜੀ ਅੰਮ੍ਰਿਤਧਾਰੀ ਨੇ?
ਕੋਈ ਉਹਨਾਂ ਚੋਂ ਨਹੀਂ ਜੀ, ਕੋਈ ਦਾੜ੍ਹੀ ਰੰਗਦਾ ਆ, ਕਿਸੇ ਨੇ ਕੁੰਡਲ ਪਾਏ ਆ, ਕੋਈ ਅੰਮ੍ਰਿਤਧਾਰੀ ਨਹੀਂ ਆ ਜੀ।
ਅੱਜ ਜਥੇਦਾਰ ਸਾਹਿਬ ਨੂੰ ਮਿਲੇ ਹੋ ਕੀ?
ਹਾਂਜੀ, ਜਥੇਦਾਰ ਸਾਹਿਬ ਨੇ ਭਰੋਸਾ ਦਵਾਇਆ ਜੀ, ਬਹੁਤ ਛੇਤੀ ਅਸੀਂ ਉੱਥੇ ਕਾਰਵਾਈ ਕਰਾਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬਹੁਤ ਹੀ ਇਹ ਨਿੰਦਨਯੋਗ ਘਟਨਾ ਵਾ, ਜਿਹੜੇ ਕਿ ਇਹ ਜਾਤ ਅਭਿਮਾਨੀ ਲੋਕ, ਜਿਹੜੇ ਧਨਾਢ ਲੋਕ ਗੁਰੂ ਘਰਾਂ ਤੇ ਕਬਜ਼ੇ ਕਰਕੇ ਬੈਠੇ ਨੇ ਤੇ ਜਿਹੜੇ ਗਰੀਬ ਗੁਰਬ ਦੇ ਲੋਕਾਂ ਨੂੰ ਕਿਸੇ ਵੀ ਜਿੱਥੇ ਮਹਾਰਾਜ ਜੀ ਪ੍ਰਕਾਸ਼ ਕਰਨੇ ਨੇ ਜਾਂ ਕਿਸੇ ਨੇ ਅਖੰਡ ਪਾਠ ਕਰਾਉਣਾ ਜਾਂ ਸੁਖਮਨੀ ਸਾਹਿਬ ਕਰਾਉਣਾ ਤੇ ਉਹਨਾਂ ਨੂੰ ਸਰੂਪ ਸਤਿਗੁਰੂ ਸਾਹਿਬ ਜੀ ਦੇ ਨਾ ਦੇਣੇ, ਇਹ ਬਹੁਤ ਹੀ ਨਿੰਦਨਯੋਗ ਘਟਨਾ ਵਾ। ਤੇ ਅਸੀਂ ਇਹਨਾਂ ਦੇ ਨਾਲ, ਵੀਰਾਂ ਦੇ ਨਾਲ ਖੜ੍ਹੇ ਹਾਂ। ਅਸੀਂ ਅੰਮ੍ਰਿਤਸਰ ਸਾਹਿਬ ਤੋਂ ਹੀ ਹਾਂ ਤੇ ਇਹਨਾਂ ਨੇ ਸਾਨੂੰ ਜਦੋਂ ਦੱਸਿਆ ਤੇ ਅਸੀਂ ਕਿਹਾ ਵੀ ਆਓ ਤੁਸੀਂ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਤੇ ਜੋ ਵੀ ਸਾਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਆਸ਼ਵਾਸਨ ਦਵਾਇਆ ਗਿਆ ਤੇ ਜਿੱਦਾਂ ਉਹ ਕਹਿੰਦੇ ਨੇ ਕਿ ਅਸੀਂ ਪੂਰੇ ਜ਼ੋਰ ਦੇ ਨਾਲ ਉਹਨਾਂ ਨੂੰ ਬੁਲਾ ਕੇ ਇੱਥੇ ਤੇ ਉਹਨਾਂ ਤੇ ਜੋ ਵੀ ਬਣਦੀ ਕਾਰਵਾਈ ਕਰਾਂਗੇ ਤੇ ਜਿਹੜੀ ਉਹਨਾਂ ਦੀ ਕਮੇਟੀ ਵੀ ਚੇਂਜ ਕਰਨ ਦੀ ਕੋਸ਼ਿਸ਼ ਕਰਾਂਗੇ।
ਖਾਲਸਾ ਜੀ, ਕਹਿਣ ਦੇ ਮੁਤਾਬਿਕ ਹੀ ਅੰਮ੍ਰਿਤਧਾਰੀ ਨਹੀਂ ਹੈ ਉਹ ਸਿੰਘ ਜਿਨ੍ਹਾਂ ਦੇ ਉਹ ਹੈਗੀ ਹੈ ਗੁਰਦੁਆਰੇ।
ਜੀ, ਮਤਲਬ ਵੀ ਵੈਸੇ ਤੇ ਅਕਾਲ ਤਖਤ ਸਾਹਿਬ ਦੇ ਵੱਲੋਂ ਹੁਕਮ ਆ ਕਿ ਜਿਹੜੀਆਂ ਵੀ ਕਮੇਟੀਆਂ ਗੁਰੂ ਘਰਾਂ ਦੀਆਂ ਮੁਹੱਲਿਆਂ ਦੇ ਵਿੱਚ ਬਣਾਈਆਂ ਗਈਆਂ, ਉਹ ਸਾਰੀਆਂ ਕਮੇਟੀਆਂ ਦੇ ਜਿਹੜੇ ਮੈਂਬਰ ਨੇ ਅੰਮ੍ਰਿਤਧਾਰੀ ਹੋਣੇ ਚਾਹੀਦੇ ਨੇ। ਤੇ ਕਿਤੇ ਕਈ ਵਾਰ ਕੀ ਹੁੰਦਾ ਵਾ ਵੀ ਅੰਮ੍ਰਿਤਧਾਰੀ ਹੁੰਦੇ ਹੀ ਨਹੀਂ ਪਿੰਡ ਦੇ ਵਿੱਚ, ਤੇ ਉੱਥੇ ਉਹ ਮਤਲਬ ਵੀ ਆਪਣੀ ਮਰਜ਼ੀ ਦੇ ਨਾਲ ਆਪ ਹੀ ਕਮੇਟੀ ਬਣਾ ਕੇ ਬਹਿ ਜਾਂਦੇ ਨੇ। ਤੇ ਸਾਡੀਆਂ ਕਮੇਟੀਆਂ ਦਾ ਤੇ ਇਹੋ ਹੀ ਹੋਣਾ ਚਾਹੀਦਾ ਸੀ, ਅਸੀਂ ਪੰਥ ਦਾ, ਕੌਮ ਦਾ ਪ੍ਰਚਾਰ ਤੇ ਪ੍ਰਸਾਰ ਕਰੀਏ ਤੇ ਆਪ ਅੰਮ੍ਰਿਤਧਾਰੀ ਹੋਈਏ ਤੇ ਹੋਰ ਨੂੰ ਵੀ ਦੁਨੀਆ ਨੂੰ ਅੰਮ੍ਰਿਤਧਾਰੀ ਬਣਾਈਏ। ਪਰ ਇਹਨਾਂ ਲੋਕਾਂ ਨੇ ਸਿਰਫ ਗੋਲਕਾਂ ਖੋਲ੍ਹ ਕੇ ਤੇ ਖਾਣ ਦਾ ਖਮਿਆਜਾ ਬਣਾਇਆ ਹੋਇਆ, ਹੋਰ ਕੋਈ ਇਹਨਾਂ ਦਾ ਸੇਵਾ ਭਾਵਨਾ ਦਾ ਮਤਲਬ ਨਹੀਂ ਹੋਈ।
ਖਾਲਸਾ ਜੀ, ਕਿੱਦਾਂ ਦੇਖਦੇ ਹੋ ਗੁਰੂ ਗ੍ਰੰਥ ਸਾਹਿਬ ਜੀ ਨੂੰ ਘਰ ਲੈ ਕੇ ਜਾਣ ਦੀ ਪੈਸਿਆਂ ਦੇ ਕਰਕੇ ਇਹਨਾਂ ਗ੍ਰੰਥ ਸਾਹਿਬ ਨਹੀਂ ਦਿੱਤਾ ਗਿਆ, ਇਹ ਬਹੁਤ ਨਿੰਦਣਯੋਗ ਗੱਲ ਹੈ।
ਇਹ ਬਿਲਕੁਲ ਜੀ, ਅਸੀਂ ਪਹਿਲਾਂ ਹੀ ਕਹਿੰਦੇ ਵੀ ਇਹ ਬਹੁਤ ਨਿੰਦਣਯੋਗ ਗੱਲ ਆ ਤੇ ਜਿਹੜਾ ਵਾ ਅਸੀਂ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਜੀ ਨੂੰ, ਉਹਨਾਂ ਨੂੰ ਅਸੀਂ ਅੱਜ ਦੀ ਜਿਹੜੀ ਇਹ ਘਟਨਾ ਦੱਸ ਦਿੱਤੀ ਆ ਤੇ ਉਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਜਲਦੀ ਹੀ ਉਹਨਾਂ ਨੂੰ ਬੁਲਾ ਕੇ ਤੇ ਉਹਨਾਂ ਤੇ ਜੋ ਬਣਦੀ ਕਾਰਵਾਈ ਕਰਾਵਾਂਗੇ ਜੀ। ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਕਿ ਸ਼੍ਰੀ ਅਕਾਲ ਤਖਤ ਸਾਹਿਬ ਪੁੱਜੇ ਹੋ, ਕੀ ਕਾਰਨ ਕੀ ਹੈ?
ਮੇਰਾ ਨਾਮ ਰਾਜਵੰਤ ਸਿੰਘ ਹਵਾ, ਪਿੰਡ ਹਵਾਸ, ਮੈਂ ਮੌਜੂਦਾ ਸਰਪੰਚ ਹਾਂ ਉੱਥੋਂ ਦਾ। ਮੈਨੂੰ ਪਿੰਡ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੁਰੂ ਗ੍ਰੰਥ ਸਾਹਿਬ ਦੇਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਨੇ ਮੇਰੇ ਤੇ ਇਲਜ਼ਾਮ ਲਾਇਆ, ਇੱਕ ਇਹਨਾਂ ਦੇ ਘਰੇ ਕੁੱਤੀਆਂ ਬਿੱਲੀਆਂ ਰੱਖੀਆਂ ਹੋਈਆਂ, ਜਾਨਵਰ ਰੱਖੇ ਆ, ਘੋੜੀ ਆ, ਬਾਂਦਰੀ ਆ, ਵੀ ਇਹਨਾਂ ਦੇ ਘਰੇ ਬੇਅਦਬੀ ਹੁੰਦੀ ਆ। ਨੰਬਰ 2, ਉਹਨਾਂ ਨੇ ਇਲਜ਼ਾਮ ਸਭ ਤੋਂ ਵੱਡਾ ਲਾਇਆ ਵੀ ਸਾਨੂੰ 1,11,000 ਰੁਪਈਆ ਦੇਣ, ਅਸੀਂ ਫੇਰ ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇਵਾਂਗੇ।
ਅੱਛਾ ਜੀ।
ਹਾਂਜੀ।
ਤੇ ਪਹਿਲੋਂ ਕਦੋਂ ਗ੍ਰੰਥੀ ਸਿੰਘਾਂ ਨੇ ਤੁਹਾਡੇ ਅੱਗੇ ਤਿਆਰੀ ਕਰਨ ਵਾਸਤੇ ਮਹਾਰਾਜ ਦੇ ਸਰੂਪ ਦੀ ਸਮਾਨ ਦੇ ਦਿੱਤਾ ਸੀਗਾ?
ਹਾਂਜੀ, ਸਮਾਨ ਲੈ ਗਏ ਸੀਗੇ ਸਾਰਾ ਕੁਝ। ਉਹ ਇੱਕ ਦਿਨ ਪਹਿਲਾਂ ਲੈ ਗਏ ਸੀ, ਜਦੋਂ ਦੂਸਰੇ ਦਿਨ ਸਵਾਰੀ ਲੈ ਕੇ ਆਉਣੀ ਸੀ ਮਹਾਰਾਜ ਦੀ, ਇਹਨਾਂ ਨੇ ਉੱਥੋਂ ਸਾਨੂੰ ਗ੍ਰੰਥ ਸਾਹਿਬ ਦੇਣ ਤੋਂ ਇਨਕਾਰ ਕਰ ਦਿੱਤਾ, ਪੂਰਾ ਇਨਕਾਰ।
ਕਾਰਨ ਕੀ ਸਮਝਦੇ? ਕੋਈ ਤੁਹਾਨੂੰ ਲੱਗਦਾ ਨਹੀਂ ਪਾਰਟੀ ਬਾਜੀ ਹੋਈ?
ਪਾਰਟੀ ਬਾਜੀ, ਹਾਂਜੀ। ਇਹ ਹੁਣ ਉਹੀ ਦੱਸ ਸਕਦੇ ਆ ਜੀ ਵੀ ਕਿਉਂ ਕੀਤਾ ਹੈ। ਅਸੀਂ ਤਾਂ ਹੁਣ ਸਿੱਖ ਜਥੇਬੰਦੀਆਂ, ਬਾਬਾ ਰਵਿੰਦਰ ਸਿੰਘ ਜੀ ਸਤਿਕਾਰ ਕਮੇਟੀ ਤੋਂ ਸਾਰੇ ਅਸੀਂ ਉੱਥੇ ਇਕੱਠੇ ਹੋ ਕੇ ਉਹਨਾਂ ਨੂੰ ਸਮਝਾਇਆ ਇਹਨਾਂ ਨੇ, ਪਰ ਉਹ ਗਲ ਪੈਣ ਤੇ ਜਾਂਦੇ ਸੀਗੇ।
ਅੱਛਾ ਜੀ।
ਹਾਂਜੀ ਹਾਂ।
ਤੇ ਉਹ ਕਿਹੜੀ ਹੈਗੀ ਕਮੇਟੀ, ਕਿੰਨੀ ਪੁਰਾਣੀ ਹੈ ਤੇ ਉਹ ਗੁਰਸਿੱਖ ਨੇ?
ਕੁਛ ਗੁਰਸਿੱਖ ਆ, ਕੁਛ ਨਹੀਂ ਹੈਗੇ।
ਕਿੰਨੀ ਪੁਰਾਣੀ ਕਮੇਟੀ?
ਇਹ ਹੋ ਗਈ ਹੁਣ 15-20 ਸਾਲ ਪੁਰਾਣੀ ਆ।
ਅੱਗੇ ਵੀ ਕਦੀ ਹੋਇਆ ਪਿੰਡ 'ਚ ਐਸਾ ਕੋਈ ਵੀ ਜਾਂ ਤੁਹਾਨੂੰ ਹੀ ਨਾ?
ਇਹ ਘਟਨਾ ਤਾਂ ਮੈਂ ਕਹਿੰਦਾ ਪੰਜਾਬ 'ਚ ਪਹਿਲੀ ਹੋਈ ਹੋਈ ਆ, ਨਿੰਦਣਯੋਗ ਆ ਬਹੁਤ ਜ਼ਿਆਦਾ। ਸਾਡਾ ਤਾਂ ਕਹਿਣ ਨੂੰ ਦਿਲ ਨਹੀਂ ਕਰਦਾ ਇੱਥੇ ਵੀ ਇਹਦੇ ਨਾਲ ਸਿੱਖ ਧਰਮ ਤੇ ਬਹੁਤ ਜ਼ਿਆਦਾ ਫਰਕ ਪੈਂਦਾ, ਪਰ ਇਹਨਾਂ ਲੋਕਾਂ ਨੂੰ ਸ਼ਰਮ ਹੀ ਨਹੀਂ ਗੀ ਵੀ ਅਸੀਂ ਕੀ ਕਰ ਰਹੇ ਹਾਂ, ਅਸੀਂ ਕਿਉਂ ਸਿੱਖੀ ਦਾ ਘਾਣ ਕਰ ਰਹੇ ਹਾਂ। ਇਹੋ ਜਿਹੇ ਲੋਕਾਂ ਕਰਕੇ ਤਾਂ ਲੋਕੀ ਗੁਰਦੁਆਰਾ ਹਟ ਗਏ। ਫਿਰ ਕਹਿੰਦੇ ਸਾਡੇ ਘਰੇ ਉੱਥੇ ਗੁਰਦੁਆਰੇ ਸਾਹਿਬ ਵੀ ਸੰਗਤ ਬਹੁਤ ਘੱਟ ਆਉਂਦੀ ਆ। ਉਹਦਾ ਆਉਣ ਦਾ ਕਾਰਨ ਲੱਭੋ ਵੀ ਕਿਉਂ ਆਉਂਦੀ ਆ। ਜੇ ਤੁਸੀਂ ਗੁਰਦੁਆਰੇ ਕਿਸੇ ਤੇ ਥੋਪੋਗੇ ਵੀ ਸਾਨੂੰ 31,000 ਰੁਪਈਆ ਦੇ ਕੇ ਜਾਓ, ਹੈਂ, ਇੱਕ ਇੱਕ ਬੰਦਾ, ਜਾਂ ਤੁਸੀਂ ਜੇ ਆਉਣਾ ਸੰਗਰਾਂਦ ਤੇ ਵੀ 500 ਰੁਪਈਏ ਤੋਂ ਘੱਟ ਨਹੀਂ ਅਸੀਂ ਲੈਣੀ ਦੇਗ, ਤੇ ਫਿਰ ਕਿਹੜਾ ਜਾਊ ਗੁਰਦੁਆਰੇ?
ਤੁਹਾਨੂੰ ਲੱਗਦਾ ਨਹੀਂ ਬਿਜ਼ਨਸ ਤੌਰ ਤੇ ਵਰਤਿਆ ਜਾ ਰਿਹਾ ਗੁਰਦੁਆਰਾ ਸਾਹਿਬ ਨੂੰ?
ਬਿਲਕੁਲ। ਬਿਲਕੁਲ ਬਿਜ਼ਨਸ ਤੌਰ ਤੇ ਵਰਤ ਰਹੇ ਆ ਜੀ।
ਤੁਸੀਂ ਇਹਦੀ ਹੁਣ ਸ਼ਿਕਾਇਤ ਕੀਤੀ ਹੈ?
ਹਾਂਜੀ, ਜਥੇਦਾਰ ਸਾਹਿਬ ਨੂੰ ਸ਼ਿਕਾਇਤ ਦਿੱਤੀ ਆ, ਮੰਗ ਪੱਤਰ ਦਿੱਤਾ, ਇਹਨਾਂ ਦੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਠੀਕ ਹੈ ਨਾ, ਇਹਨਾਂ ਦੇ ਪਰਚਾ ਹੋਣਾ ਚਾਹੀਦਾ।
ਇਹ ਜਾਨਵਰਾਂ ਦੀ ਗੱਲ ਕੀਤੀ, ਵਾਕਈ ਜਾਨਵਰ ਹੈਗੇ ਤੁਹਾਡੇ?
ਹਾਂਜੀ, ਜਾਨਵਰ ਹੈਗੇ ਮੇਰੇ ਕੋਲ। ਹਾਂਜੀ ਹਾਂਜੀ, ਚਿੜੀਆਂ ਮੇਰੇ ਘਰੇ 500 ਤੋਂ 1000 ਚਿੜੀ ਆਉਂਦੀ ਹੋਣੀ ਆ ਘਰੇ। ਹਾਂਜੀ, ਮੈਂ ਦਾਣਾ ਪਾਉਣਾ ਉਹਨਾਂ ਨੂੰ, ਮੈਂ ਆਵਾਰਾ ਕੁੱਤਿਆਂ ਦੇ ਵੀ ਇਲਾਜ ਕਰਦਾ।
ਠੀਕ ਹੈ ਨਾ ਜੀ। ਦਸਵੰਧ ਕਹਿੰਦੇ ਨਹੀਂ ਕੱਢਣਾ, ਮੈਂ ਪਿੰਡ 'ਚ ਕੁੜੀਆਂ, ਗਰੀਬ ਕੁੜੀਆਂ ਦੇ ਵਿਆਹ ਕਰਦਾ, ਠੀਕ ਹੈ ਨਾ। ਜੇ ਕਿਸੇ ਦਾ ਮਕਾਨ ਆ ਤੇ ਆ ਤਾਂ ਮਕਾਨ ਬਣਾ ਕੇ ਦਿੰਦਾ, ਠੀਕ ਹੈ ਨਾ ਜੀ। ਜੇ ਹੋਰ ਵੀ ਲੋੜਵੰਦ ਆ, ਜਿਵੇਂ ਕੋਈ ਬਿਮਾਰ ਆ ਪਿੰਡ 'ਚ ਬੰਦਾ, ਮੈਂ ਉਹਦੀ ਮਦਦ ਕਰਦਾ।
ਸਿੰਘ ਸਾਹਿਬ, ਤੁਹਾਨੂੰ ਇਹੋ ਲੱਗਦਾ ਵੀ ਪਾਰਟੀ ਬਾਜੀ ਹੋਈ ਹੈ? ਹੋਰ ਕੋਈ ਗੱਲ?
ਸਰ ਪਾਰਟੀ ਬਾਜੀ, ਹਾਂਜੀ, ਉਹ ਹਾਰ ਆ ਜੀ, ਹਾਰ ਕੇ ਬਰਦਾਸ਼ਤ ਨਹੀਂ ਕਰਦੇ। ਬਾਕੀ ਉਹਨਾਂ ਦੇ ਮਨਾਂ ਵਿੱਚ ਨਫ਼ਰਤ ਹੀ ਇੰਨੀ ਜ਼ਿਆਦਾ ਭਰੀ ਹੋਈ ਹੈ ਜੀ।
ਠੀਕ ਹੈ।